ਪੌੜੀ। ਸਭੇ ਗੱਲਾਂ ਆਪ ਥਾਟ ਬਹਾਲਿਓਨ, ਸਭੇ ਗੱਲਾਂ ਆਪ ਥਾਟ ਬਹਾਲਿਓਨ, ਆਪੇ ਰਚਨ ਰਚਾਏ ਆਪੇ ਹੀ ਘਾਲਿਓਨ, ਆਪੇ ਰਚਨ ਰਚਾਏ ਆਪੇ, ਆਪੇ ਜੰਤ ਉਪਾਏ ਆਪ ਪ੍ਰਤਪਾਲਿਓਨ, ਆਪੇ ਜੰਤ ਆਪ ਪ੍ਰਤਪਾਲਿਓ। ਦਾਸ ਰੱਖੇ ਕੰਠ ਲਾਏ ਨਦਰ ਨਿਹਾਲਿਓ, ਦਾਸ ਰੱਖੇ ਕੰਠ। ਨਾਨਕ ਭਗਤਾ ਸਦਾ ਆਨੰਦ, ਨਾਨਕ ਭਗਤਾ ਸਦਾ ਆਨੰਦ, ਪਾਉ ਦੂਜਾ ਜਾਲੀਅਨ, ਪਾਉ ਦੂਜਾ ਜਾਲੀਅਨ, ਪਾਉ ਦੂਜਾ ਜਾਲਿਓਨ। ਨਕ ਨਥ ਖਸਮ ਹੱਥ, ਨਕ ਨਥ ਖਸਮ ਹੱਥ, ਕਿਰਤ ਧਕੇ ਦੇ, ਕਿਰਤ ਧਕੇ। ਜਿਸ ਨੂੰ ਦਇਆ ਆਏਗੀ ਨਾ ਸਾਧ ਸੰਗਤ ਜੀ, ਜਪਜੀ ਸਾਹਿਬ ਦਾ ਬੇਸਿਕ ਫੰਡਾਮੈਂਟਲ, ਮੈਂ ਸੋਚਦਾ ਜਪਜੀ ਸਾਨੂੰ ਬਹੁਤ ਵਿਚਾਰਨਾ ਚਾਹੀਦਾ ਹੈ, ਹੱਦ ਤੋਂ ਵੱਧ ਵਿਚਾਰਨਾ ਚਾਹੀਦਾ ਹੈ, ਡਿਟੇਲ ਵਿੱਚ ਜਾਣਾ ਚਾਹੀਦਾ ਕਿ ਜਪਜੀ ਮੈਨੂੰ ਕੀ ਕਹਿੰਦੇ ਪਿਆ ਜਪਜੀ ਸਾਹਿਬ। ਔਰ ਆਪਣੀ ਵਿਚਾਰ ਜਦੋਂ ਕਰੀ ਜਾਵਾਂਗੇ ਨਾ ਜਪਜੀ ਸਾਹਿਬ, ਤਾਂ ਜਪਜੀ ਸਾਹਿਬ ਥੰਮੀ ਹੈ ਜਿਹਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਬਾਕੀ ਸ਼ਬਦ ਖੁੱਲਦੇ ਨੇ। ਤਾਂ ਉੱਥੇ ਕਹਿੰਦੇ ਨੇ ਜਦੋਂ ਉਹ ਸਤਿਗੁਰ ਦੀ ਨਜ਼ਰ ਹੇਠਾਂ ਆ ਜਾਂਦਾ ਹੈ, ਉਹਨਾਂ ਦੀ ਮੱਤ ਲੈ ਲੈਂਦਾ ਹੈ, ਤਾਂ ਉਹ ਕੀੜੇ ਤੋਂ ਕੀੜਾ ਥਾਪ ਦੇ ਪਾਤਸ਼ਾਹੀ ਬਣਦਾ ਹੈ। ਜਦੋਂ ਆਪਣੇ ਤੇ ਦਇਆ ਕਰਦਾ ਤਾਂ ਕੀ ਹੁੰਦਾ ਹੈ? ਧੌਲ ਧਰਮ ਦਇਆ ਕਾ ਪੂਤ, ਉਹਨੂੰ ਕੀ ਪ੍ਰਾਪਤ ਹੁੰਦਾ ਹੈ? ਸੰਤੋਖ।
ਥਾਪ ਰਖਿਆ ਜਿਨ ਸੂਤ। ਉਹਦਾ ਇੱਕ ਇੱਕ ਇੰਦਰਾ ਗਿਆਨ ਇੰਦਰਾ ਸੰਤੋਖ ਦਾ ਬਣ ਜਾਂਦਾ ਹੈ, ਕੰਟੈਂਟਮੈਂਟ ਹੋ ਜਾਂਦੀ ਹੈ। ਸਾਰੇ ਸਾਰੇ ਇਹ ਸਾਰਿਆਂ ਦੇ ਵਿਚਕਾਰ ਸੂਤਰ ਪਰੋਤਾ ਗਿਆ, ਸਾਰੇ ਸੰਤੋਖੀ ਹੋ ਗਏ, ਅੱਖਾਂ ਵੀ ਸੰਤੋਖੀ ਹੋ ਗਈਆਂ, ਕੰਨ ਵੀ, ਜੀਭ ਵੀ, ਦੰਦ ਵੀ, ਸਾਰਾ ਸਰੀਰ, ਰੋਮ ਰੋਮ, ਸਾਰਾ ਜੱਗ, ਸਾਰੀ ਸ੍ਰਿਸ਼ਟੀ ਮੇਰੀ ਆਪਣੀ, ਜੇਕਰ ਮੈਂ ਲਵਾਂ ਤਾਂ। ਖਸਮੈ ਨਦਰੀ ਕੀੜਾ ਵੇ ਜੇਤੇ ਚੁੱਗੇ ਦਾਣੇ। ਇਹਦਾ ਮਤਲਬ ਦਇਆ ਦਾ ਸਿੱਧਾ ਸਿੱਧਾ ਤਾਲੁਕ ਹੈ ਸੰਤੋਖ ਨਾਲ। The moment you learn ਆਪਣੇ ਉੱਤੇ ਦਇਆ ਕਰਨੀ, ਵਿਕਾਰਾਂ ਤੋਂ ਖੁਆਰ ਹੋਣ ਦੀ ਬਜਾਏ ਸਿੱਧੇ ਰਾਹ ਪੈਣ ਦੀ ਮੱਤ ਲੈਣੀ, ਤਾਂ ਸੰਤੋਖ ਆ ਜਾਂਦਾ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਇਹਦਾ ਮਤਲਬ ਉਹ ਸਤਿਗੁਰ ਦੀ ਮੱਤ ਦੀ ਨਜ਼ਰ ਲੈ ਕੇ, ਉਹਦੇ ਹੇਠਾਂ ਆ ਕੇ, ਉਹਦੀ ਤਾਬਿਆ ਆ ਕੇ ਕੀ ਕਰਦਾ ਹੈ? ਖਸਮੈ ਨਦਰੀ ਕੀੜਾ ਆਵੇ। ਕਿਹੜਾ ਕੀੜਾ? ਜਿਹੜਾ ਆਪਣੀ ਖੁਆਰੀ ਵਿਸ਼ਟਾ ਦੀ ਜੀਵਨੀ ਸਮਝ ਰਿਹਾ ਕਿ ਮੈਂ ਇਸ ਤੋਂ ਛੁੱਟਣਾ ਹੈ। ਜੇਤੇ ਚੁੱਗੇ ਦਾਣੇ, ਉਹਨੂੰ ਨਾ ਸਮਝ ਆ ਜਾਂਦੀ ਹੈ, ਮਰ ਮਰ ਜੀਵੇ ਤਾਂ ਕਿਛ ਪਾਏ। ਪੋਜ਼ਿਟਿਵ ਸੈਂਸ ਵਿੱਚ ਹੈ ਕਿ ਉਹਨੂੰ ਇਸ ਤਰ੍ਹਾਂ ਮਰ ਮਰ ਕੇ ਜੀਣਾ ਆ ਜਾਂਦਾ ਹੈ। ਮਰ ਮਰ ਜੀਵੇ ਤਾਂ ਕਿਛ ਪਾਏ, ਨਾਨਕ ਨਾਮ ਵਖਾਣੇ। ਉਹਨੂੰ ਜੀਵਤਿਆਂ ਮਰ ਰਹੀਏ ਆ ਜਾਂਦਾ ਹੈ। ਹੁਣ ਅਸੀਂ ਇਸ ਤੋਂ ਅੱਗੇ ਜਦੋਂ ਮਨ ਆਪ ਛੱਡ ਸਦਾ ਰਹਿ ਪਰਣੈ ਗੁਰ ਬਿਨਾ ਅਵਰ ਨਾ ਜਾਣੈ ਕੋਈ ਦੀ ਅਵਸਥਾ ਤੋਂ ਅੱਗੇ ਟੁਰਦਾ ਹੈ, ਤਾਂ ਅਸੀਂ ਸਾਧ ਸੰਗਤ ਜੀ ਹੁਣ ਅਸੀਂ ਆਪਣੇ ਟੌਪਿਕ ਵਿੱਚ ਅੱਗੇ ਟੁਰਾਂਗੇ। ਮੈਂ ਸਾਂਝ ਕੀਤੀ ਸੀ, ਮਨ ਦੀਆਂ ਦੋ ਅਵਸਥਾਵਾਂ ਹੁੰਦੀਆਂ ਨੇ, ਇੱਕ ਰਜ਼ਾ ਅਧੀਨ ਟੁਰਨਾ ਚਾਹੁੰਦਾ ਹੈ, ਇੱਕ ਰਜ਼ਾ ਤੋਂ ਉਲਟ ਟੁਰਨਾ ਚਾਹੁੰਦਾ ਹੈ। ਮਨ ਇੱਕੋ ਹੀ ਹੈ, ਇਹਦੀਆਂ ਦੋ ਅਵਸਥਾਵਾਂ ਨੇ, ਲੇਕਿਨ ਇਹ ਜਿਹੜਾ ਇੱਕ ਮਨ ਹੈ ਸਾਡਾ, ਭਾਵੇਂ ਚੰਗਾ ਭਾਵੇਂ ਮੰਦਾ, ਇਹ ਸਾਰੇ ਸਰੀਰ ਦਾ ਚਾਲਕ ਹੈ, ਡਰਾਈਵਰ ਹੈ, ਮਾਲਕ ਹੈ। ਮਨ ਰਾਜਾ, ਮਨ ਸੁਲਤਾਨ। ਜਿਸ ਤਰ੍ਹਾਂ ਮਨ ਚਾਹੁੰਦਾ ਹੈ ਸਾਡੀ ਬਾਡੀ ਉਂਝ ਚੱਲਦੀ ਹੈ। ਮਨ ਹੀ ਸਾਰੇ ਤਨ ਨੂੰ ਨੱਥ ਪਾ ਕੇ ਰੱਖਦਾ ਹੈ, ਇਸ ਨੂੰ ਰਾਜਾ ਹੁਕਮ ਹਾਸਲ ਹੈ, ਬਟ ਮਨ ਕੀ ਮਤ ਨਾਲ ਨੈਗੇਟਿਵ ਤਰੀਕੇ ਨਾਲ ਤਨ ਨੂੰ ਯੂਜ਼ ਕਰਦਾ ਹੈ, ਖੁਆਰ ਕਰਦਾ ਹੈ। ਖੁਆਰੀ ਵਿੱਚ ਤ੍ਰਿਸ਼ਨਾ ਹੁੰਦੀ ਹੈ, ਖੁਆਰੀ ਵਿੱਚ ਭਟਕਣਾ ਹੁੰਦੀ ਹੈ। ਮਨ ਕੀ ਮਤ ਵਾਲਾ ਲੇਖਾ ਲਿਖਦਾ ਰਹਿੰਦਾ ਹੈ, ਜਿਹੜਾ ਮਨ ਨੈਗੇਟਿਵ ਹੈ ਨਾ, ਉਹ ਮਨ ਕੀ ਮਤ, ਰਜ਼ਾ ਤੋਂ ਉਲਟ ਵਾਲਾ ਮਨ, ਮਨ ਕੀ ਮਤ ਵਾਲਾ ਸੈਲਫਿਸ਼ ਹੋਏਗਾ, ਖੁਦਗਰਜ਼ ਹੋਏਗਾ, ਉਹਨੂੰ ਹਮੇਸ਼ਾ ਆਪਣੀ ਪਈ ਰਹੇਗੀ, ਦੇਹ ਅਧਿਆਸ ਹੋਏਗਾ। ਇਹ ਉਹ ਦੂਜਾ ਭਾਵ ਹੈ। ਹੁਣ ਪੌੜੀ ਦੀ ਆਖਰੀ ਪੰਕਤੀ ਚ ਆਇਆ ਕਿ ਜਿਸ ਨੂੰ ਇਹ ਗੱਲ ਸਮਝ ਆ ਜਾਂਦੀ ਹੈ, ਜਿਹੜਾ ਸੰਤੋਖ ਦੇ ਦਾਣੇ ਖਾਣ ਲੱਗ ਪੈਂਦਾ ਹੈ, ਨਾਨਕ ਭਗਤਾਂ ਸਦਾ ਆਨੰਦ ਭਾਉ ਦੂਜਾ ਜਾਲਿਓਨ। ਰੱਬ ਜੀ ਦੂਜਾ ਭਾਉ ਨਹੀਂ ਸਾੜਦੇ ਨੇ, ਦੂਜਾ ਭਾਉ ਮੈਨੂੰ ਸਾੜਨਾ ਹੈ। ਦੂਜਾ ਭਾਉ ਜਿਹੜਾ ਵੈਸਟਡ ਇੰਟਰਸਟ ਮੇਰਾ ਮੰਦੇ ਖਿਆਲਾਂ ਦਾ, ਉਹ ਮੈਨੂੰ ਛੱਡਣਾ ਹੈ, ਕਿਉਂਕਿ ਬਾਣੀ ਵਿੱਚ ਕਹਿੰਦੇ ਨੇ ਸੋ ਕਿਛ ਕਰ ਜਿਤ ਮੈਲ ਨ ਲਾਗੈ, ਸੋ ਕਿਛ ਕਰ ਜਿਤ ਮੈਲ। ਹਰ kirtan ਮੈਂ ਏ ਮਨ ਜਾਗੈ, ਹਰ kirtan ਮੈਂ ਏ ਮਨ ਜਾਗੈ, ਸੋ ਕਿਛ ਕਰ ਜਿਤ ਮੈਲ। ਏਕੋ ਸਿਮਰ ਨ ਦੂਜਾ ਭਾਉ, ਏਕੋ ਸਿਮਰ ਨ ਦੂਜਾ ਭਾਉ, ਸੰਤ ਸੰਗ ਜਪ ਕੇਵਲ ਨਾਉ, ਸੰਤ ਸੰਗ ਜਪ ਕੇਵਲ ਨਾਉ, ਸੰਤ ਸੰਗ ਜਪ ਕੇਵਲ ਨਾਉ, ਸੋ ਕਿਛ ਕਰ ਜਿਤ ਮੈਲ। ਐ ਮੇਰੇ ਮਨ, ਤੂੰ ਜੋ ਕੁਝ ਸੋਚਦਾ ਰਹਿੰਦਾ ਨਾ ਮੰਦੇ ਖਿਆਲ, ਉਹ ਤੇਰਾ ਦੂਜਾ ਭਾਉ ਹੈ, ਉਹੀ ਮੈਲ ਹੈ। ਤੂੰ ਇੱਥੇ ਜੇ ਗੁਰੂ ਕੋਲ ਵੀ ਆਏ ਔਰ ਵੈਸਟਡ ਇੰਟਰਸਟ ਨਾਲ ਆਏ, ਮੇਰਾ ਪੁੱਤਰ ਕਰਾ ਦਿਓ, ਮੇਰਾ ਬਿਜ਼ਨਸ ਚਲਾ ਦਿਓ, ਮੈਨੂੰ ਸੋਨਾ ਲੈ ਦਿਓ, ਮੈਨੂੰ ਸਟਾਕ ਮਾਰਕੀਟ ਜਿਤਾ ਦਿਓ, ਧੀਆਂ ਪੁੱਤਰਾਂ ਦਾ ਰਿਸ਼ਤਾ ਲੈ ਦਿਓ, ਇਸ ਤਰੀਕੇ ਦੀਆਂ ਜਦੋਂ ਤੂੰ ਗੱਲਾਂ ਕਰਨ ਆਉਂਦਾ ਨਾ, ਇਹ ਤੇਰਾ ਦੂਜਾ ਭਾਉ ਹੈ।
ਤੂੰ ਕਿਸੇ ਹੋਰ ਖਿਆਲ ਨਾਲ ਆਪ। ਇੱਕ ਆਪਣੇ ਸੁਆਏ ਆਏ ਬਹਿ ਗੁਰ ਆਗੈ। ਆਪਣੇ ਸਵਾਰਥ ਵਾਸਤੇ ਜਦੋਂ ਆਉਂਦੇ ਨਾ ਅਸੀਂ ਕਿਸੇ ਨਾਲ ਦੋਸਤੀ ਯਾਰੀ ਵੀ ਜਦੋਂ ਸਵਾਰਥ ਵਾਸਤੇ ਪਾਉਂਦੇ, ਉਹ ਦੂਜਾ ਭਾਵ ਹੁੰਦਾ ਹੈ, ਉਹਨੂੰ ਝੂਠੀ ਪ੍ਰੀਤ ਕਹਿੰਦੇ ਨੇ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਦੂਜਾ ਭਾਵ ਰੱਖਣਾ, ਅੰਦਰ ਖਾਨੇ ਸੋਚਣਾ ਇਹਦੇ ਕੋਲੋਂ ਮੈਨੂੰ ਕੋਈ ਬੈਨੀਫਿਟ ਹੋ ਜਾਏ, ਵੈਸਟਡ ਇੰਟਰਸਟ ਰੱਖਣਾ। ਗੁਰੂ ਪਾਤਸ਼ਾਹ ਕਹਿੰਦੇ ਏਕੋ ਸਿਮਰ ਨਾ ਦੂਜਾ ਭਾਉ। ਇੱਕ ਹੋਰ ਸ਼ਬਦ ਕਹਿੰਦੇ, ਇੱਕ ਆਪਣੇ ਸੁਆਏ ਆਏ ਮੈਂ ਗੁਰ ਆਗੈ ਜੋ ਬਗਲ ਸਮਾਤ ਲਗਾਈਏ। ਬਗਲੇ ਵਾਂਗੂ ਹਿਪੋਕਰੇਟ ਹੁੰਦੇ ਆ ਅਸੀਂ ਜਦੋਂ ਅਸੀਂ ਦੂਜਾ ਭਾਵ ਰੱਖਦੇ ਆ। ਗੁਰੂ ਕੋਲ ਆਉਣ ਵਾਸਤੇ ਨਾ ਸਤਿਗੁਰੂ ਦੀ ਮੱਤ ਲੈ ਕੇ ਚੰਗਾ ਗੁਣਾਂ ਨਾਲ ਜੀਓ ਨਾ, ਤਾਂ ਦੂਜਾ ਭਾਵ ਜਾਲਿਅਨ ਕਹਿਲਾਂਦਾ ਹੈ। ਦੂਜਾ ਭਾਵ ਸਾੜ ਦਿੱਤਾ ਕਿਨੇ? ਮਨ ਨੇ। ਮਨ ਦੀ ਬੜੀ ਉੱਚੀ ਅਵਸਥਾ ਪੌੜੀ ਚੋਂ ਨਿਕਲ ਕੇ ਆਈ। ਨਾਨਕ ਭਗਤਾਂ ਸਦਾ ਆਨੰਦ। ਕਦੋਂ? ਭਾਉ ਦੂਜਾ ਜਾਲਿਓਨ, ਜਦੋਂ ਦੂਜਾ ਭਾਉ ਸਾੜ ਦਿੰਦੇ ਹਨ। ਭਗਤ ਦਾ ਮਤਲਬ ਹੈ ਜਿਹੜੇ ਚੰਗੇ ਚੰਗੇ ਗੁਣ ਲੈਂਦਾ ਹੈ ਜਿਹੜਾ ਮਨ। ਹੁਣ ਇਸ ਨੂੰ ਲੈ ਕੇ ਅਸੀਂ ਸਾਧ ਸੰਗਤ ਜੀ ਅੱਗੇ ਟੁਰਾਂਗੇ ਕਿ ਜਦੋਂ ਉਹ ਸੱਚ ਦੀ ਮੱਤ ਲੈ ਕੇ ਦੂਜਾ ਭਾਉ ਸਾੜ ਲੈਂਦਾ ਹੈ ਤਾਂ ਆਪਣੀ ਰਜ਼ਾ ਵਾਲਾ ਦੂਜਾ ਭਾਉ ਛੱਡ ਦਿੰਦਾ ਹੈ। ਉਹਨੂੰ ਦਇਆ, ਭੁਗਤ ਅਤੇ ਸੰਤੋਖ ਪ੍ਰਾਪਤ ਹੋਣਾ ਸ਼ੁਰੂ ਹੋ ਜਾਂਦਾ ਹੈ। ਸੰਤੋਖ ਨਾਲ ਭੋਜਨ ਵਾਲਾ ਮਨ ਬਣਦਾ ਜਾਂਦਾ ਹੈ। ਮਨ ਦੀ ਨਵੀਂ ਰਚਨਾ ਬਣ ਗਈ। ਨੈਗੇਟਿਵ ਮਨ ਮਾਨੋ ਮਰ ਗਿਆ, ਮਰ ਮਰ ਜੀਵੇ ਤਾਂ ਕਿਛ ਪਾਏ। ਸਾਧ ਸੰਗਤ, ਜਦੋਂ ਇਹ ਅਵਸਥਾ ਬਣਦੀ ਹੈ ਨਾ, ਇਸ ਅਵਸਥਾ ਨੂੰ ਸਤਯੁਗ ਦੀ ਅਵਸਥਾ ਕਹਿੰਦੇ ਨੇ। ਕਿਉਂ? ਕਿਉਂਕਿ ਉਹ ਸੰਤੋਖੀ ਹੋ ਗਿਆ। ਤ੍ਰਿਸ਼ਨਾ ਦੀ ਅਵਸਥਾ ਕਲਯੁਗ ਦੀ ਅਵਸਥਾ, ਸੰਤੋਖੀ ਹੋ ਗਿਆ ਕੰਟੈਂਟਮੈਂਟ ਦੀ ਅਵਸਥਾ। ਸਤਯੁਗ ਰਥ ਸੰਤੋਖ ਕਾ, ਧਰਮ ਅਗੈ ਰਥਵਾਹ। ਉਹਦਾ ਜ਼ਿੰਦਗੀ ਦਾ ਚਾਲਕ ਧਰਮ ਬਣ ਜਾਂਦਾ ਹੈ। ਉਹਦੇ ਸਾਰੇ ਸਰੀਰ ਦੇ ਰਥ ਨੂੰ ਧਰਮ ਚਲਾਉਂਦਾ ਹੈ, ਕੰਟੈਂਟਡ ਬਣਾ ਕੇ, ਸੰਤੋਖੀ ਬਣਾ ਕੇ। ਜਿਹਦੇ ਕੋਲ ਸੰਤੋਖ ਆ ਗਿਆ, ਉਹਦਾ ਸੰਤੋਖੀ ਜੀਵਨ ਹੋ ਜਾਂਦਾ ਹੈ। ਉਹਦਾ ਜੀਵਨ ਕਲਯੁਗ ਤੋਂ, ਤ੍ਰਿਸ਼ਨਾ ਤੋਂ, ਖੁਆਰੀ ਤੋਂ ਸੰਤੋਖੀ ਵਾਲਾ ਸਤਯੁਗੀ ਬਣ ਜਾਂਦਾ ਹੈ। ਸਤਯੁਗ ਰਥ ਸੰਤੋਖ ਕਾ, ਧਰਮ ਅਗੈ ਰਥਵਾਹ। ਉਹ ਧਰਮ ਦੀ ਅਗਵਾਈ ਲੈਣ ਲੱਗ ਪੈਂਦਾ ਹੈ। ਧਰਮ ਦੀ ਅਗਵਾਈ ਵਿੱਚ ਨਾ ਸੰਤੋਖ ਦੇ ਦਾਣੇ ਖਾਈਦਾ ਹੈ, ਤ੍ਰਿਸ਼ਨਾ ਦੇ ਦਾਣੇ ਨਹੀਂ ਖਾਈਦਾ। ਇੱਕ ਵਾਰੀ ਸੰਤੋਖ ਦੇ ਦਾਣੇ ਖਾਣੇ ਸ਼ੁਰੂ ਕਰ ਦਿਓ ਨਾ ਸਾਧ ਸੰਗਤ ਜੀ, ਮਨ ਦੀ ਸਾਰੀ ਭੁੱਖ ਲਹਿ ਜਾਂਦੀ ਹੈ। ਉਤਰੈ ਮਨ ਕੀ ਭੁੱਖ।
ਉਹਨੂੰ ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ ਪ੍ਰਾਪਤ ਹੋ ਜਾਂਦਾ, ਉਹਦੇ ਸੰਤੋਖੀ ਨੈਣ ਹੋ ਜਾਂਦੇ ਨੇ। ਕਿਸੇ ਦਾ ਪੁੱਤਰ ਦੇਖ ਕੇ ਨਹੀਂ ਸੋਚਦਾ ਮੇਰਾ ਪੁੱਤਰ ਹੋਣਾ ਚਾਹੀਦਾ ਹੈ, ਕਿਸੇ ਦੀ ਕਾਰ ਦੇਖ ਕੇ ਨਹੀਂ ਸੋਚਦਾ ਮੇਰੇ ਕੋਲ ਹੋਣੀ ਚਾਹੀਦੀ ਹੈ, ਕਿਸੇ ਦੇ ਕੁਛ ਦੇਖ ਕੇ, ਕੁਛ ਦੇਖ ਕੇ, ਇਹ ਵਾਲੇ ਨੈਣ ਸੰਤੋਖੀ ਹੋ ਜਾਂਦੇ ਨੇ। ਦੁਨੀਆ ਨੂੰ ਦੇਖਣਾ ਭੁੱਲ ਜਾਂਦਾ ਉਹ ਕਿਹਦੇ ਕੋਲ ਕੀ ਹੈ, ਕਿਉਂਕਿ ਦੁਨੀਆ ਦੁਖੀ ਇਹਦੇ ਤੋਂ ਰਹਿੰਦੀ ਹੈ। ਆਪਣੇ ਆਪਣੇ ਦੁੱਖਾਂ ਤੋਂ ਦੁਨੀਆ ਇਤਨੀ ਦੁਖੀ ਨਹੀਂ ਹੈ ਜਿਤਨਾ ਦੂਸਰਿਆਂ ਦੇ ਸੁੱਖਾਂ ਤੋਂ ਸੜ ਕੇ, ਈਰਖਾ ਕਰਕੇ ਦੁਖੀ ਹੈ। ਈਵਨ ਇਨ ਐਨਵੀ ਵੀ ਦੁਖੀ ਹੈ। ਐਨਵੀ ਵੀ ਕਰਨਾ ਧਰਮ ਦਾ ਰਸਤਾ ਨਹੀਂ ਹੈ। ਨਹੀਂ, ਦੂਜੇ ਨੂੰ ਦੇਖਣਾ ਹੀ ਨਹੀਂ, ਤੁਹਾਡੇ ਕੋਲ ਕੀ ਹੈ। ਨੋ, I am ਸੰਤੋਖੀ। ਸੰਤੋਖੀ ਹੋ ਜਾਂਦਾ ਹੈ। ਸੰਤੋਖ ਦਾ ਭੋਜਨ ਵਾਲਾ ਮਨ ਬਣ ਜਾਂਦਾ ਹੈ। ਅਸੰਤੋਖੀ ਖੁਆਰੀ ਕਰਨ ਵਾਲਾ ਮਨ, ਕਲਯੁਗੀ ਮਨ ਮਰ ਜਾਂਦਾ ਹੈ। ਸੱਚ ਵਿੱਚ ਅਲਟੀਮੇਟਲੀ ਮਰਜ ਹੋ ਜਾਂਦਾ ਹੈ, ਆਪਣੀ ਮਰਜ਼ੀ ਛੱਡ ਦਿੰਦਾ ਹੈ। ਹੁਣ ਸ਼ਬਦ ਦੇ ਪਹਿਲੀ ਪੰਕਤੀ ਤੇ ਆਈਏ। ਸਾਧ ਸੰਗਤ ਜੀ, ਇਹ ਹੁਣ ਤੱਕ ਪ੍ਰੀਫੇਸ ਭੂਮਿਕਾ ਬਣੀ ਹੈ। ਬਾਣੀ ਦੀ ਬਣਤਰ, ਇੰਟਰਨਲ ਲੌਜਿਕਸ ਆਫ ਬਾਣੀ, ਜਿਤਨੇ ਵੀ ਅਰਥ ਸਮਝ ਰਹੇ ਹਾਂ ਬਾਣੀ ਮੁਤਾਬਕ ਸਮਝ ਰਹੇ ਹਾਂ, ਬਾਣੀ ਚੋਂ ਕ੍ਰਾਸ ਚੈੱਕਸ ਲੈ ਲੈ ਕੇ। ਪਹਿਲੀ ਪੰਕਤੀ ਆਈ, ਤਾਂ ਕੀ ਰਜ਼ਾਏ ਲੇਖਿਆ ਪਾਏ ਅਬ ਕਿਆ ਕੀਜੈ ਪਾਂਡੇ। ਉਹ ਨੈਗੇਟਿਵ ਮਨ ਨੂੰ ਕਹਿ ਰਹੇ ਨੇ ਹੁਣ ਤੂੰ ਕੀ ਕਰੇਗਾ। ਹੁਣ ਤਾਂ ਦਰਅਸਲ ਮਨ ਦੀ ਅਵਸਥਾ ਬਣ ਗਈ ਹੈ, ਰੱਬ ਜੀ ਦੀ ਰਜ਼ਾ ਦੇ ਅਨੁਸਾਰ ਆਪਣੇ ਮਨ ਦਾ ਲੇਖਾ ਲਿਖਦਾ ਹੈ। ਨਹੀਂ ਤਾਂ ਪਹਿਲਾਂ ਜਿਹੜਾ ਲੇਖਾ ਲਿਖਦਾ ਸੀ ਉਹਨੂੰ ਕਹਿੰਦੇ ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਿਹਾ, ਤੂੰ ਕਿਹੜੇ ਚੱਕਰਾਂ 'ਚ ਪੈ ਗਿਆ, ਦਿਨ ਰਾਤ ਮੈਨੂੰ ਦੁਖੀ ਕਰਦਾ ਰਹਿੰਦਾ ਸੀ। ਹੁਣ ਤਾਂ ਕੀ ਰਜ਼ਾਏ ਲੇਖਿਆ ਪਾਏ ਅਬ ਕਿਆ ਕੀਜੈ ਪਾਂਡੇ। ਇਸ ਮਨ ਨੂੰ ਨਾ ਹੁਣ ਹੁਕਮ ਤੇ ਹਾਸਲ ਹੈ ਹੀ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਪੈਦਾ ਹੁੰਦੇ ਹਾਂ, ਅਸੀਂ ਹਉਮੈ ਸੈਮੀਨਾਰ ਕੀਤਾ ਸੀ, ਅਸੀਂ ਹਉਮੈ ਸਮਝਿਆ ਸੀ, ਹਉਮੈ ਕਿੱਥੋਂ ਉਪਜੈ, ਕਿਤ ਸੰਜਮੇ ਜਾਏ। ਸਾਧ ਸੰਗਤ ਜੀ, ਕਾਸ਼ ਇਸ ਤਰ੍ਹਾਂ ਨਾ ਸੰਗਤਾਂ ਡਿਸਕਸ ਕਰਿਆ ਕਰਨ, ਕਾਸ਼ ਬੀਬੀਆਂ ਜਿਹੜੀਆਂ ਸੁਖਮਨੀ ਕਿੱਟੀ ਰੱਖਦੀਆਂ ਨੇ ਉਹ ਸੁਖਮਨੀ ਕਿੱਟੀ ਵਿੱਚ ਇਸ ਤਰੀਕੇ ਨਾਲ ਡਿਸਕਸ ਕਰਿਆ ਕਰਨ। ਸੋ ਮਨ ਨੂੰ ਨਾ ਦਰਅਸਲ ਸਾਧ ਸੰਗਤ ਜੀ ਹੁਕਮ ਤੇ ਹਾਸਲ ਆਈ ਹੈ। ਇਸ ਮਨ ਨੂੰ, ਇਸ ਬਾਡੀ ਨੂੰ ਕਾਬੂ ਕਰਨ ਦਾ ਨਾ ਹੁਕਮ ਹਾਸਲ ਹੈ। ਇੱਥੇ ਕਹਿੰਦੇ ਨੇ ਤਾਂ ਕੀ ਰਜ਼ਾਈ ਲੇਖਿਆ ਪਾਏ ਅਬ ਕਿਆ ਕੀਜੈ ਪਾਂਡੇ। ਨੈਗੇਟਿਵ ਮਨ ਹੁਣ ਚਲਾ ਗਿਆ ਹੈ, ਚੜ੍ਹਦੀ ਕਲਾ ਵਾਲਾ ਮਨ ਜਿਹਨੇ ਸਤਿਗੁਰ ਦੀ ਮੱਤ ਲਈ ਹੈ, ਜਿਸਨੇ ਪੌੜੀ ਦੀ ਆਖਰੀ ਪੰਕਤੀ 'ਚ ਕਿਹਾ ਨਾਨਕ ਭਗਤਾਂ ਸਦਾ ਨਾਲ ਭਾਉ ਦੂਜਾ ਜਾਲਿਓਨ, ਜਿਸਨੇ selfishness, vested interest, negative thought process, bad deeds ਵਾਲੇ ਬੰਦੇ ਅਵਗੁਣੀ ਖਿਆਲ ਛੱਡ ਦਿੱਤੇ ਨੇ, ਉਹ ਵਾਲਾ ਮਨ ਇਸ ਨੂੰ ਸਤਿਗੁਰ ਦੀ ਮੱਤ ਅਨੁਸਾਰ ਹੁਕਮ ਹੁਆ ਹਾਸਲ।
ਤਦੇ ਹੋਏ ਨਿਬੜਿਆ। ਤਦੇ ਹੋਏ ਨਿਬੜਿਆ ਮੀਨਸ ਉਸ ਨੂੰ ਨਿਖੇੜਾ ਕਰਨ ਦੀ ਜਾਚ ਆ ਜਾਂਦੀ ਹੈ, ਉਹਨੂੰ ਨਿਬੇੜਾ ਕਰਨ ਦੀ ਜਾਚ ਆ ਜਾਂਦੀ ਹੈ ਕਿ ਕੀ ਠੀਕ ਹੈ ਤੇ ਕੀ ਗਲਤ ਹੈ, ਮੈਂ ਆਪਣੇ ਸਰੀਰ ਨੂੰ ਕੀ ਖਵਾਉਣਾ ਹੈ ਤੇ ਕੀ ਪਾਣਾ ਹੈ, ਤੇ ਮੈਨੂੰ ਕਿੱਥੇ ਜਾਣਾ ਹੈ, ਕਿੱਥੇ ਨਹੀਂ ਜਾਣਾ, ਮੈਨੂੰ ਸ਼ਰਾਬ ਪੀਣੀ ਹੈ ਕਿ ਮੈਨੂੰ ਖੰਡੇ ਕੀ ਪੌਲ ਛਕਣੀ ਹੈ, ਮੈਨੂੰ ਦੇਰ ਰਾਤ ਤੱਕ ਜਾਗਦੇ ਰਹਿਣਾ ਹੈ ਜਾਂ ਵਕਤ ਸਿਰ ਸੋ ਕੇ ਅੰਮ੍ਰਿਤ ਵੇਲੇ ਉੱਠਣਾ ਹੈ। ਇਹ ਸਾਰੀ ਉਹਨੂੰ ਨਾ ਜਾਂਚ ਆਉਂਦੀ ਜਾਂਦੀ ਹੈ। ਤਦੇ ਹੋਏ ਨਿਬੜਿਆ, ਕਿਉਂਕਿ ਹੁਕਮ ਹਾਸਲ ਹੋ ਗਿਆ। ਤਾਂ ਆਪਣੇ ਮਨ ਨੂੰ ਕਹਿੰਦਾ ਹੈ, ਮਨ ਜੀ ਅਸੀਂ ਰਾਤੀ ਪਾਰਟੀ ਤੇ ਨਹੀਂ ਜਾਣਾ, ਉੱਥੇ ਸ਼ਰਾਬਾਂ ਪੀਆਂਗੇ, ਦੇਰ ਹੋ ਜਾਏਗੀ। ਮਨ ਜੀ ਆਓ ਤਨ ਨੂੰ ਸਵਾ ਦਈਏ, ਹੁਕਮ ਹਾਸਲ ਹੈ, ਤਨ ਜੀ ਸੋ ਜਾਓ ਕਿਉਂਕਿ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ। ਤਨ ਜੀ ਤੁਸੀਂ ਆਕੜਨਾ ਨਹੀਂ ਹੈ, ਇਹ ਸੱਸ ਜੀ ਆਏ ਨੇ, ਮਾਤਾ ਜੀ, ਮੰਮੀ ਜੀ, ਪਾਪਾ ਜੀ ਆਏ ਨੇ, ਇਹ ਬਜ਼ੁਰਗਾਂ ਦਾ ਸਤਿਕਾਰ ਕਰਨਾ ਹੈ, ਇਹਨਾਂ ਦੇ ਚਰਨਾਂ ਨੂੰ ਹੱਥ ਲਾਓ। ਤਨ ਜੀ ਕੌਣ ਕਹਿੰਦਾ? ਮਨ। ਕਿਹੜਾ? ਜਿਹਨੂੰ ਹੁਕਮ ਹੋਆ ਹਾਸਲ, ਤਦੇ ਹੋਏ ਨਿਬੜਿਆ। ਹੰਡੈ ਜੀ ਕਮਾਂਦੇ। ਸਾਧ ਸੰਗਤ ਜੀ, ਇਹ ਕੌਣ ਹੈ ਜੀ? ਜਦੋਂ ਜੀ ਦੇ ਐੜੇ ਦੇ ਬਦਲੇ ਵਵਾ ਲੱਗਾ ਹੋਏ ਤਾਂ ਸਿੰਗੂਲਰ ਹੁੰਦਾ ਹੈ, ਜੀਵ। ਇੱਥੇ ਲਿਖਿਆ ਜੀ, ਜੀ ਦਾ ਐੜਾ, ਐੜਾ ਪਲੂਰਲ ਹੈ। ਜਦੋਂ ਇਸ ਤਰ੍ਹਾਂ ਪਲੂਰਲ ਹੁੰਦਾ ਹੈ ਤਾਂ ਪਤਾ ਲੱਗਦਾ ਹੈ ਅਸੀਂ ਜਪਜੀ ਸਾਹਿਬ ਪੜ੍ਹ ਰਹੇ ਸੀ, ਪਹਿਲੀ ਪੌੜੀ ਦੇ ਅਖੀਰ ਤੇ ਕਿਹਾ ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੀ ਗੱਲ ਕੀਤੀ। ਅਗਲੀ ਪੌੜੀ ਚ ਆਇਆ ਹੁਕਮੀ ਹੋਵਨ ਆਕਾਰ। ਰਜ਼ਾ ਨਿਯਮ ਅਨੁਸਾਰ ਸਤਿਗੁਰ ਦੀ ਮੱਤ ਲੈ ਕੇ ਵਿਰਲਾ ਮਨ ਆਪਣਾ ਨਵਾਂ ਆਕਾਰ ਬਣਾਉਂਦਾ। ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ, ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਨ ਜੀ। ਇਹ ਹੁਕਮੀ ਹੋਵਨ ਜੀ ਕੀ ਹੁੰਦਾ? ਉੱਥੇ ਇੱਕ ਆਰਟੀਕਲ ਲਿਖਿਆ, ਮੇਰੇ ਅੰਦਰ ਸਾਰੇ ਜੀਆਂ ਜੰਤਾਂ ਦੇ ਨਾ ਔਗਣੀ ਖਿਆਲ ਹਨ, ਔਗਣੀ ਆਦਤਾਂ ਹਨ। ਮੈਂ ਕੁੱਤੇ ਵਾਂਗੂ ਭੌਂਕਦਾ, ਮੈਂ ਕਾਂ ਵਾਂਗੂ ਕੁੈਕ ਕੁੈਕ ਕਰਦਾ ਰਹਿੰਦਾ, ਮੈਂ ਸੱਪ ਵਾਂਗੂ ਦੋ ਮੂੰਹਾ ਸੱਪ ਹਾਂ, ਮੈਂ ਗਿਰਗਿਟ ਵਾਂਗੂ ਰੰਗ ਬਦਲ ਲੈਂਦਾ। ਇਹ ਸਾਰੇ ਨਾ ਜੀਆਂ ਜੰਤਾਂ ਦੇ ਨੈਗੇਟਿਵਸ। ਹੁਕਮ ਮੰਨ ਕੇ ਸਤਿਗੁਰ ਦੀ ਮੱਤ ਲੈ ਕੇ ਇਹ ਸਾਰੇ ਮੇਰੇ ਅੰਦਰ ਦੇ ਪੋਜ਼ਿਟਿਵ ਹੋ ਗਏ। ਉਹਨੂੰ ਅਸੀਂ ਜਿਸ ਦਿਨ ਜਪਜੀ ਸਾਹਿਬ ਪੜ੍ਹਿਆ ਸੀ, ਉਸ ਦਿਨ ਅਸੀਂ ਪੂਰਾ ਸ਼ਬਦ ਨਵਾਂ ਜਨਮ ਦਾ ਪੜ੍ਹਿਆ ਸੀ, ਰਾਜਾ ਰਾਮ ਕਾਕਰੀ ਆਂਬਰੇ ਪਕਾਏ। ਤਾਂ ਉਹਦੇ ਵਿੱਚ ਸਮਝਿਆ ਸੀ ਕਮ ਸੇ ਕਮ 28 29 ਜੀ ਜੰਤ ਉਹਦੇ ਲਿਖੇ ਹੋਏ ਨੇ ਕਿ ਮੇਰੇ ਸਾਰੇ ਅੰਦਰ ਦੇ ਟਰਾਂਸਫਾਰਮ ਹੋ ਗਏ। ਕਛੂਆ ਵੀ ਕਹੈ ਅੰਗਾਰ ਲੋਰੋਂ, ਮੇਰਾ ਅੰਦਰ ਦਾ ਜਿਹੜਾ ਕਛੂਆ ਕੋਰਾਪਨ ਰੱਖਦਾ ਸੀ, ਕਛੂਆ ਆਪਣੇ ਸ਼ੈਲ ਅੰਦਰ ਬੰਦ ਰਹਿੰਦਾ, ਪਾਣੀ ਥੱਲੇ ਥੱਲੇ ਬੈਠਾ ਰਹਿੰਦਾ ਵੀ ਬਾਹਰ ਮੈਨੂੰ ਕੋਈ ਮਾਰੇ ਨਾ, ਇਹ ਕੋਰਾਪਨ ਹੁੰਦਾ ਹੈ। ਅਸੀਂ ਕਿਸੇ ਨੂੰ ਮਿਲਣਾ ਨਹੀਂ ਚਾਹੁੰਦੇ, ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ। ਮੇਰਾ ਅੰਦਰ ਦਾ ਉਹ ਕਛੂਆ ਠੀਕ ਹੋ ਗਿਆ। ਅੰਗਾਰ ਵੀ ਲੋਰੋਂ, I want warmth. ਮੇਰਾ ਕਛੂਆ, ਇਹ ਜੀ ਜੰਤ ਅੰਦਰ ਦੇ ਹੁਕਮ ਅਨੁਸਾਰ ਬਣਾਣੇ। ਹੰਡੈ ਜੀ ਕਮਾਂਦੇ, ਉਹ ਉਹਨਾਂ ਨੂੰ ਹੰਡਾਉਂਦਾ ਹੈ ਉਹਨਾਂ ਦੇ ਚੰਗੇ ਚੰਗੇ ਗੁਣਾਂ ਨੂੰ।
ਅੱਗੇ ਹੁਣ ਕਹਿੰਦੇ ਨੇ, ਇਸ ਮਨ ਨੇ ਨੱਥ ਤਨ ਨੂੰ ਪਾਈ ਹੋਈ ਹੈ। ਸੋਚਣੀ ਦੇ ਢੰਗ ਤੋਂ ਲੈ ਕੇ, ਇੰਦਰੀਆਂ ਗਿਆਨ ਇੰਦਰੀਆਂ ਤੋਂ ਲੈ ਕੇ ਰੋਮ ਰੋਮ ਨੂੰ ਨੱਕ ਨੱਥ ਇਸ ਮਨ ਦੇ। ਖਸਮ ਹੱਥ, ਖਸਮ ਕੌਣ ਹੈ? ਇਹ ਮਨ। ਕਿਸ ਤਰ੍ਹਾਂ? ਸਤਿਗੁਰ ਦੀ ਮੱਤ ਵਾਲਾ। ਜਦੋਂ ਇਹ ਮਨ ਸਤਿਗੁਰ ਦੀ ਮੱਤ ਵਾਲਾ ਬਣ ਜਾਂਦਾ, ਉਹਨੂੰ ਕਹਿੰਦੇ ਨੇ ਸਤਿਗੁਰ ਕੀ ਜਿਸਨੂੰ ਮਤ ਆਵੇ ਸੋ ਸਤਿਗੁਰ ਮਾਹਿ ਸਮਾਨਾ। ਤੋ ਇਨਫੈਕਟ ਇਸ ਤਨ ਦਾ ਸਤਿਗੁਰ ਨਾਥ ਬਣ ਗਿਆ, ਇਨਫੈਕਟ ਇਸ ਤਨ ਦਾ ਰੱਬ ਜੀ ਨਾਥ ਬਣ ਗਏ। ਇਸ ਕਰਕੇ ਇਸ ਸ਼ਬਦ ਚੋਂ ਗੱਲ ਨਿਕਲ ਕੇ ਆਈ ਕਿ ਮਨ ਸਾਹਿਬ ਬਣ ਗਿਆ, ਮਨ ਨਾਥ ਬਣ ਗਿਆ, ਮਨ ਇਸ ਸਾਰੇ ਸਰੀਰ ਦਾ ਸਾਈਂ ਬਣ ਗਿਆ, ਮਨ ਪਿਤਾ ਬਣ ਗਿਆ, ਮਨ ਪ੍ਰਤਪਾਲਕ ਬਣ ਗਿਆ। ਮਨ ਪ੍ਰਤਪਾਲਨਾ ਕਰਦਾ, ਇਹਨੂੰ ਸੰਤੋਖ ਦੇ ਦਾਣੇ ਦਿੰਦਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਅਸੀਂ ਆਸਟ੍ਰੇਲੀਆ ਗਏ, ਟੀਵੀ ਟੈਲੀਕਾਸਟ ਤੋਂ ਪ੍ਰੋਗਰਾਮ ਹੋਇਆ ਸੀ ਕਿ ਆਮ ਤੌਰ ਤੇ ਕਿਹਾ ਜਾਂਦਾ ਹੈ ਸਿੱਖ ਜਗਤ ਵਿੱਚ ਤਿੰਨ ਸੁਨਹਿਰੀ ਅਸੂਲ ਨੇ: ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤਾਂ ਆਮ ਤੌਰ ਤੇ ਕਿਹਾ ਜਾਂਦਾ ਕਿਰਤ ਦਾ ਮਤਲਬ ਹੈ ਕੰਮਾਂ ਤੇ ਜਾਇਆ ਕਰੋ, ਪੈਸੇ ਕਮਾ ਕੇ ਲਿਆਇਆ ਕਰੋ। ਨਾਮ ਜਪੋ ਦਾ ਮਤਲਬ ਹੈ ਰੱਬ ਦਾ ਨਾਮ ਲਿਆ ਕਰੋ। ਵੰਡ ਛਕੋ ਦਾ ਮਤਲਬ ਹੈ ਜਿਹੜੇ ਪੈਸੇ ਕਮਾਏ ਨੇ ਉਹ ਥੋੜ੍ਹੇ ਜਿਹੇ ਦੂਸਰਿਆਂ ਨਾਲ ਵੰਡ ਦਿਆ ਕਰੋ। ਇਹ ਅਸੀਂ ਆਮ ਪ੍ਰਚਲਿਤ ਅਰਥ ਸਮਝੇ ਹੋਏ ਨੇ, ਪਰ ਅਸੀਂ ਗੁਰੂ ਪਾਤਸ਼ਾਹ ਜੀ ਦੀ ਬਾਣੀ ਪੜ੍ਹ ਕੇ ਉੱਥੇ ਸਮਝਿਆ ਦਰਅਸਲ ਕਿਰਤ ਕਹਿ ਰਹੇ ਨੇ ਕਿਰਤ ਵਿਰਤ ਕਰ ਧਰਮ ਦੀ। ਸਾਧ ਸੰਗਤ ਜੀ, ਧਰਮ ਨੂੰ ਜੀਣਾ ਕਿਰਤ ਕਹਿੰਦੇ ਨੇ, ਕਿਉਂਕਿ ਸਾਡੀ ਉਹ ਵਾਲੀ ਅਧੂਰੀ ਡੈਫੀਨੇਸ਼ਨ ਹੋਏਗੀ ਜੇ ਅਸੀਂ ਕਹੀਏ ਕਿਰਤ ਦਾ ਮਤਲਬ ਜੌਬ, ਕਿਰਤ ਦਾ ਮਤਲਬ ਬਿਜ਼ਨਸ, ਕਿਰਤ ਦਾ ਮਤਲਬ ਪੈਸੇ ਕਮਾ ਕੇ ਲਿਆਉਣਾ। ਫਿਰ ਅਸੀਂ ਆਪਣੇ ਘਰ ਦੀਆਂ ਮਾਵਾਂ ਧੀਆਂ ਦਾ ਕੀ ਕਰਾਂਗੇ? ਜਿਹੜੀਆਂ ਹਾਊਸ ਵਾਈਫਸ ਨੇ ਉਹਨਾਂ ਦਾ ਕੀ ਕਰਾਂਗੇ? ਉਹ ਤੇ ਕਿਰਤ ਕਰਦੀਆਂ ਹੀ ਨਹੀਂ। ਪਰ ਸਾਧ ਸੰਗਤ ਜੀ, ਅਫਸੋਸ ਦੀ ਗੱਲ ਹੈ ਕਿ ਉਹ 24 ਆਵਰ 7 ਡੇਜ਼ ਕਿਰਤ ਕਰਦੀਆਂ ਨੇ। ਉਹਨਾਂ ਦੀ ਕਿਰਤ ਕੀ ਹੈ? ਉਹ ਧਰਮ ਦੀ ਕਿਰਤ ਕਰਦੀਆਂ ਨੇ, ਸਾਰਿਆਂ ਦਾ ਭਲਾ ਲੋਚਦੀਆਂ ਨੇ, ਸਾਰਿਆਂ ਵਾਸਤੇ ਬਿਨਾਂ ਵਿਤਕਰੇ ਤੋਂ ਰੋਟੀ ਪਕਾਉਂਦੀਆਂ ਨੇ, ਸਾਰਿਆਂ ਨੂੰ ਬੜੇ ਪਿਆਰ ਨਾਲ ਵੰਡਦੀਆਂ ਨੇ, ਆਪਣੇ ਵਾਸਤੇ ਨਹੀਂ ਰੱਖਦੀਆਂ ਨੇ, ਬੜੀ ਅਦਾ ਨਾਲ ਪਕਾਉਂਦੀਆਂ ਨੇ, ਬੜੇ ਢੰਗ ਦੇ ਨਾਲ ਮਹਿਮਾਨ ਆਏ ਤਾਂ ਵੰਡ ਛਕਦੀਆਂ ਨੇ। ਇਹ ਸਾਧ ਸੰਗਤ ਜੀ, ਕਿਰਤ ਦਰਅਸਲ ਧਰਮ ਦੀ ਕੀਤੀ ਜਾਂਦੀ ਹੈ। ਦੁਨਿਆਵੀ ਪੈਸਾ ਕਮਾਉਣ ਤੋਂ ਪਹਿਲਾਂ ਜਦੋਂ ਪੈਸਾ ਹੁੰਦਾ ਹੀ ਨਹੀਂ ਸੀ ਤਾਂ ਬਾਰਟਰ ਸਿਸਟਮ ਹੁੰਦਾ ਸੀ, ਔਰ ਬਾਰਟਰ ਸਿਸਟਮ ਜਿਨ੍ਹਾਂ ਕੋਲ ਜਿਸ ਤੋਂ ਪਹਿਲਾਂ ਵੀ ਕੌਡੀਆਂ ਵਟਾਉਣ ਵਾਲੀ ਗੱਲ ਹੁੰਦੀ ਸੀ। ਸਾਧ ਸੰਗਤ ਜੀ, ਅਸੀਂ ਨਾ ਇਹਨਾਂ ਗੱਲਾਂ ਦੀ ਗਹਿਰਾਈ ਵਿੱਚ ਜਾਂਦੇ ਜਾਵਾਂਗੇ ਨਾ ਤਾਂ ਪਤਾ ਲੱਗੇਗਾ ਕਿਰਤ ਦਾ ਮਤਲਬ ਹੈ ਸਪਿਰਚੁਅਲ ਡੂਇੰਗ ਡੀਡਸ ਕਰਨਾ।
ਇੱਥੇ ਕਹਿੰਦੇ ਨੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਜਦੋਂ ਇਹ ਸੱਚ ਪਾਸੇ ਉਹਨੂੰ ਲੈ ਜਾਂਦਾ ਹੈ, ਜਹਾਂ ਦਾਣੇ, ਇਹ ਜਿੱਥੇ ਜਾਂਦਾ ਸੰਤੋਖੀ ਹੁੰਦਾ ਹੈ। ਜੇ ਸਤਿਗੁਰ ਦੀ ਮੱਤ ਲੈ ਕੇ ਸੰਤੋਖੀ ਹੋ ਜਾਏ ਤਾਂ ਉਹ ਜਿੱਥੇ ਜਾਏਗੇ, ਜਹਾਂ ਦਾਣੇ ਤਹਾਂ ਖਾਣੇ। ਕਿਹੜੇ ਦਾਣੇ ਖਾਣੇ? ਸੰਤੋਖ ਦੇ। ਉਹ ਸੰਤੋਖ ਦਾ ਭੋਜਨ ਖਾਂਦਾ ਹੈ। ਨਾਨਕਾ ਸੱਚ ਹੈ, ਇਹ ਦਰਅਸਲ ਸੱਚ ਹੈ ਕਿ ਜੋ ਸੰਤੋਖ ਕੇ ਦਾਣੇ ਖਾਣਾ ਸ਼ੁਰੂ ਕਰ ਦੇਤਾ ਹੈ, ਸਤਿਗੁਰ ਦੀ ਮੱਤ ਅਨੁਸਾਰ ਆਪਣੇ ਤਨ ਨੂੰ ਨੱਥ ਪਾ ਕੇ ਰੱਖਦਾ ਹੈ, ਉਹ ਸੰਤੋਖੀ ਜਿੱਥੇ ਵੀ ਜਾਂਦਾ ਹੈ ਸੰਤੋਖੀ ਹੀ ਰਹਿੰਦਾ ਹੈ ਔਰ ਸਹੀ ਮਾਇਨੇ ਵਿੱਚ ਵੰਡ ਛਕਦਾ ਹੈ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ ਦੀ ਉਹਨੂੰ ਅਕਲ ਸਮਝ ਆ ਜਾਂਦੀ ਹੈ। ਜੇ ਸਾਨੂੰ ਉਹ ਅਕਲ ਸਮਝ ਨਹੀਂ ਆਈ ਹੈ, ਅਸੀਂ ਆਪਣਾ ਕੀਮਤੀ ਸਮਾਂ ਲਗਾ ਕੇ, ਪੈਸੇ ਕਮਾ ਕੇ ਨਗਰ kirtan ਵਿੱਚ ਪੈਸੇ ਜ਼ਾਇਆ ਕਰ ਦਿੰਦੇ ਹਾਂ, ਤਾਂ ਜਿਨ੍ਹਾਂ ਨੂੰ ਸਮਝ ਨਹੀਂ ਆਈ ਉਹ ਅਮਰੀਕਾ ਜਾ ਕੇ ਵੀ ਨਗਰ kirtan ਕੱਢਦੇ ਨੇ। ਨਗਰ kirtan ਗੁਰਮਤਿ ਦਾ ਫੰਡਾਮੈਂਟਲ ਹੈ ਕੋਈ ਨਹੀਂ ਹੈ, ਨਾ ਛਬੀਲ ਰੂਹ ਅਫਜ਼ੇ ਵਾਲੀ ਵਰਤਾਣਾ ਗੁਰਮਤਿ ਦਾ ਫੰਡਾਮੈਂਟਲ ਹੈ। ਲੇਕਿਨ ਸਾਨੂੰ ਸਮਝ ਨਹੀਂ ਹੈ ਕਿ ਗੁਰਮਤਿ ਕਹਿ ਰਹੀ ਹੈ ਅਕਲੀ ਕੀਚੈ ਦਾਨ। ਅਕਲੀ ਕੀਚੈ ਦਾਨ ਵਿੱਚ ਹਸਪਤਾਲ ਖੋਲੀਏ, ਲੋੜਵੰਦਾਂ ਵਾਸਤੇ ਕੰਮ ਕੱਢੀਏ, ਵਿਧਵਾਵਾਂ ਦਾ ਕੰਮ ਲਿਆਈਏ, ਹੋਰ ਬਥੇਰੇ ਸਾਰੇ ਕੰਮ ਕੀਤੇ ਜਾ ਸਕਦੇ ਨੇ, ਪਰ ਅਸੀਂ ਉਹ ਸਾਰੇ ਨਹੀਂ ਕਰਦੇ ਹਾਂ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਾਹਾਂ ਖਾਣੇ, ਨਾਨਕਾ ਸੱਚ। ਪੌੜੀ। ਸਭੇ ਗੱਲਾਂ ਆਪ ਥਾਟ ਬਹਾਲਿਓਨ। ਉਸ ਦਾ ਥਾਟ, ਉਹਦਾ ਖਿਆਲ, ਉਹਦਾ ਸੰਕਲਪ, ਉਹਦਾ ਪ੍ਰਬੰਧ, ਸਾਰੀ ਰਚਨਾ ਥਾਟ ਬਣਾ ਦਿੱਤੀ ਗਈ। ਸਭੇ ਗੱਲਾਂ ਆਪ, ਕਿਸ ਨੂੰ? ਮਨ ਨੂੰ, ਉਸ ਨੂੰ ਰਾਜ ਦੇ ਦਿੱਤਾ। ਆਪੇ ਰਚਨ ਰਚਾਏ ਆਪੇ ਹੀ ਘਾਲਿਓਨ। ਉਹ ਆਪਣੀ ਰਚਨਾ ਸਤਿਗੁਰ ਦੀ ਮੱਤ ਅਨੁਸਾਰ ਕਰਦਾ ਹੈ ਔਰ ਚੰਗੇ ਗੁਣਾਂ ਦੀ ਘਾਲਣਾ ਕਰਦਾ ਹੈ। ਆਪੇ ਜੰਤ ਉਪਾਏ ਆਪ ਪ੍ਰਤਪਾਲਿਓਨ। ਆਪਣੇ ਸਾਰੇ ਜੀ ਜੰਤ ਠੀਕ ਕਰ ਲੈਂਦਾ ਔਰ ਆਪਣੇ ਅੰਗਾਂ ਦੀ ਪ੍ਰਤਪਾਲਨਾ ਕਰਦਾ ਹੈ। ਦਾਸ ਰੱਖੇ ਕੰਠ ਲਾਏ ਨਦਰ ਨਿਹਾਲਿਓਨ। ਸਤਿਗੁਰ ਦੀ ਨਜ਼ਰ ਦੇ ਵਿੱਚ ਰਹਿੰਦਾ ਹੈ ਤੇ ਸਤਿਗੁਰ ਨਾਲ ਇੱਕਮਿਕ ਰਹਿੰਦਾ ਹੈ। ਕੰਠ ਲਾਏ ਦਾ ਮਤਲਬ ਹੁੰਦਾ ਵਨਨੈਸ ਵਿਦ ਗੋਡ, ਐਮਬਰੇਸਡ ਅਵਸਥਾ। ਨਾਨਕ ਭਗਤਾਂ ਸਦਾ ਆਨੰਦ। ਐਸੀ ਅਵਸਥਾ ਵਾਲਾ ਮਨ ਭਗਤ ਬਣ ਜਾਂਦਾ ਹੈ, ਉਹ ਸਦਾ ਆਨੰਦ ਵਿੱਚ ਰਹਿੰਦਾ ਹੈ। ਭਾਉ ਦੂਜਾ ਜਾਲਿਓਨ, ਕਿਉਂਕਿ ਉਸਨੇ ਦੂਸਰਾ ਭਾਉ ਜਲਾ ਦਿੱਤਾ। ਤੇ ਜਦੋਂ ਜਦੋਂ ਪਤਾ ਲੱਗੇਗਾ ਕਿ ਮੈਂ ਰਿਸਪੌਂਸੀਬਲ ਹਾਂ ਹਰ ਗੱਲ ਦਾ, ਰੱਬ ਜੀ ਰਿਸਪੌਂਸੀਬਲ ਨਹੀਂ ਨੇ, ਤਾਂ ਸਾਡਾ ਜੀਵਨ ਬਦਲ ਜਾਏਗਾ। ਅਸੀਂ ਹਮੇਸ਼ਾ ਇਸ ਨੂੰ ਪੈਰਾਮੀਟਰ ਬਣਾਵਾਂਗੇ। ਦੱਦਾ ਦੋਸ਼ ਨ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਜੇਕਰ ਇਹ ਸਮਝ ਆਂਦੀ ਜਾਏਗੀ ਤਾਂ ਇਸ ਪੰਕਤੀ ਦੇ ਅਰਥ, ਇਸ ਗੁਰਮਤ ਦੇ ਕਨਸੈਪਟ ਨੂੰ ਸਮਝ ਕੇ ਅਸੀਂ ਸਮਝਾਂਗੇ ਕਿ ਮੇਰਾ ਮਨ ਨੱਥ ਪਾ ਕੇ ਰੱਖਦਾ ਹੈ, ਪਰ ਮਨ ਨੂੰ ਸਤਿਗੁਰ ਦੀ ਮੱਤ ਦੇਣੀ ਹੈ ਤਾਂ ਕਿ ਇਹ ਉਸ ਨੂੰ ਸਿੱਧੇ ਪਾਸੇ ਪਾ ਕੇ ਸੰਤੋਖੀ ਮੇਰੇ ਤਨ ਨੂੰ ਬਣਾ ਸਕੇ।